ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਕੁਝ ਨਹੀਂ ਕੀਤਾ ਉਹਨਾਂ ਨੇ। ਲੇਡੀਜ਼ ਨੂੰ ਵੀ 1000 ਰੁਪਏ ਕਿ ਅੱਜ ਤੱਕ ਨਹੀਂ ਦਿੱਤਾ।
ਨਾ ਨਰਿੰਦਰ Modi ਨਾ Rahul Gandhi, ਆਪਾਂ ਆਮ ਪਾਰਟੀ ਦੀ ਸਰਕਾਰ ਚਾਹੁੰਦੇ ਆ ਜਿਹਨੇ ਆਮ ਜਨਤਾ ਨੂੰ ਸਹੂਲਤ ਦਿੱਤੀ ਹੈ, ਬਿਜਲੀ ਫ੍ਰੀ ਕੀਤੀ 300 ਯੂਨਿਟ, ਤੇ ਜੋ ਜਨਤਾ ਨੂੰ ਸਹੂਲਤ ਆ।
अभी इलेक्शन आ रहे हैं दोबारा, किसकी सरकार बनेगी, नरेंद्र भाई Modi या Rahul Gandhi?
Rahul Gandhi.
कि Rahul Gandhi सरकार बनेगी या नरेंद्र Modi?
Narendra Modi.
क्यों?
Rahul Gandhi ਨੇ ਕੀਤਾ ਕੀ ਹੈ? ਉਹਨੂੰ ਬੋਲਣ ਦੀ ਤਾਕਤ ਨਹੀਂ ਹੈ।
ये तो अच्छी सरकार नहीं हैगी क्योंकि गरीब के मार के खा गया सारा।
ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਭਖਿਆ ਹੋਇਆ ਹੈ, ਉਸੇ ਨੂੰ ਲੈ ਕੇ ਅੱਜ ਆਮ ਜਨਤਾ ਦੇ ਨਾਲ ਗੱਲਬਾਤ ਕਰਾਂਗੇ ਕਿ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਨਰਿੰਦਰ ਭਾਈ Modi ਜਾਂ Rahul Gandhi. ਆਓ ਫਿਰ ਗੱਲਬਾਤ ਕਰਦੇ ਹਾਂ। ਹਾਂਜੀ, क्या हाल चाल है भैया?
बढ़िया है।
क्या काम करते हो?
छोले भटूरे।
अभी इलेक्शन आ रहे हैं दोबारा, किसकी सरकार बनेगी, नरेंद्र भाई Modi या Rahul Gandhi?
Rahul Gandhi.
पंजाब में आम आदमी की सरकार है, कैसे देखते हो कि अच्छी सरकार है या कैसी है?
ये तो अच्छी सरकार नहीं हैगी क्योंकि गरीब के मार के खा गया सारा। क्योंकि हम छोले भटूरे बेचते हैं, दस बीस मिनट खड़ा करते हैं, उत्थे पुलिस वाला आके चका के चल गया मेरा। वो कहता ले जाना कुटूंगा ਤੈਨੂੰ। इसलिए Rahul Gandhi सही है। हाँ जी।
ਆਮ ਜਨਤਾ ਵੀ ਚਾਹੁੰਦੀ ਹੈ ਕਿ ਕਾਂਗਰਸ ਦੀ ਸਰਕਾਰ ਜਿਹੜੀ ਆਣੀ ਚਾਹੀਦੀ ਹੈ ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਲੈਕਸ਼ਨ ਆ ਗਏ ਆ, ਕਿਹੜੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ Modi ਜਾਂ Rahul Gandhi?
ਨਾ ਨਰਿੰਦਰ Modi ਨਾ Rahul Gandhi, ਆਪਾਂ ਆਮ ਪਾਰਟੀ ਦੀ ਸਰਕਾਰ ਚਾਹੁੰਦੇ ਆ ਜਿਹਨੇ ਆਮ ਜਨਤਾ ਨੂੰ ਸਹੂਲਤ ਦਿੱਤੀ ਹੈ, ਬਿਜਲੀ ਫ੍ਰੀ ਕੀਤੀ 300 ਯੂਨਿਟ, ਤੇ ਜੋ ਜਨਤਾ ਨੂੰ ਸਹੂਲਤ ਆ।
ਆਮ ਆਦਮੀ ਪਾਰਟੀ ਦੇ ਕਾਫੀ ਜਿਹੜੇ ਜਿਹੜੇ ਐਮਪੀ ਸੀਗੇ, ਅਹ, ਛੱਡ ਕੇ ਜਿਹੜੀ ਬੀਜੇਪੀ ਚਲੇ ਗਏ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੀ ਗਲਤੀ ਆ ਗਾ ਉਹ ਉਹ ਬਾ- ਉਹਨਾਂ ਸੋਚੋ ਇਸ ਬਾ- ਚੋਣ ਜਿੱਤ ਲਵਾਂਗੇ, ਜਿੱਤ ਜਿੱਤ ਨਹੀਂ ਸਕਦੇ ਉਹ। ਇਹ ਟਾਈਮ ਆਮ ਆਦਮੀ ਪਾਰਟੀ ਵਧੀਆ ਸਹੂਲਤ ਤੇ ਵਧੀਆ ਚੱਲ ਰਹੀ, ਉਹਨੂੰ ਵੋਟ ਪਾਵਾਂਗੇ।
kejriwal ਕਹਿ ਰਹੇ ਸੀ ਕਿ ਅਸੀਂ ਭ੍ਰਸ਼ਟਾਚਾਰ ਨੂੰ ਖਤਮ ਕਰਾਂਗੇ, ਪਰ ਹੁਣ ਆਪ ਹੀ ਜਿਹੜੇ ਆ ਜੇਲ੍ਹ ਦੇ ਵਿੱਚ ਬੈਠੇ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਦਾਂ ਹੌਲੀ ਹੌਲੀ ਖਤਮ ਹੁੰਦਾ, ਯਕਦਮ ਨਹੀਂ ਖਤਮ ਹੁੰਦਾ। ਉਹ ਇੰਨਾ ਸਾਲ ਕਾਪੇ ਰਾਜ ਕਰ ਗਏ ਆ 75 ਸਾਲ ਇਹਨਾਂ ਟਾਈਮ ਹੀ ਥੋੜਾ ਹੋਇਆ, ਹੌਲੀ ਹੌਲੀ ਕਰ ਲੋਗੇ ਉਹ ਵੀ।
ਜੀ।
ਕੰਮ ਤਾਂ ਸੁਧਰਿਆ ਆ, ਇਹ ਨਹੀਂ ਮੈਂ ਵਿਗੜੇ, ਕੰਮ ਸੁਧਰਿਆ ਆ।
ਇਹ ਆਮ ਜਨਤਾ ਸੀ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ ਵਧੀਆ ਕੰਮ ਕਰ ਰਹੀ ਹੈ। ਹੋਰ ਜਿਹੜੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਅਸੀਂ। ਸਤਿ ਸ਼੍ਰੀ ਅਕਾਲ ਭਈਆ, क्या हाल चाल है?
ठीक है।
इलेक्शन है पंज- अ, इंडिया में, किसकी सरकार बनेगी, Rahul Gandhi या नरेंद्र भाई Modi?
Modi बनना चाहिए।
Modi ਕਿਉਂ ਅੱਛੇ ਕੰਮ 15 ਲੱਖ ਪਰ ਮਿਲ ਗਿਆ 15 ਲੱਖ ਨਹੀਂ ਮਿਲਾ
हाँ मैं क्या नहीं कुछ नहीं कुछ नहीं।
ਮੈਮ ਦੇ ਨਾਲ ਗੱਲਬਾਤ ਕਰਦੇ ਮੈਮ, ਇਲੈਕਸ਼ਨ ਆ ਰਹੇ ਆ ਕਿ rahul gandhi ਸਰਕਾਰ ਬਣੇਗੀ ਜਾਂ ਨਰਿੰਦਰ Modi?
narindermodi.
ਕਿਉਂ?
Rahul Gandhi ਨੇ ਕੀਤਾ ਕੀ ਹੈ? ਉਹਨੂੰ ਬੋਲਣ ਦੀ ਤਾਕਤ ਨਹੀਂ ਹੈ।
ਤੇ ਮੈਮ, ਨਰਿੰਦਰ Modi ਨੇ 15 15 ਲੱਖ ਦਾ ਇੱਕ ਵਾਅਦਾ ਕੀਤਾ ਸੀ, ਉਹ ਅਕਾਊਂਟ 'ਚ ਆ ਗਏ ਤੁਹਾਡੇ?
ਉਹ ਤਾਂ ਆਏ ਨਹੀਂ ਹੈ, ਪਰ ਕੀਤਾ ਉਹਨੇ ਬਹੁਤ ਕੁਛ ਹੈ, ਪੰਜਾਬ ਵਾਸਤੇ ਕੁਛ ਨਹੀਂ ਕੀਤਾ, ਬਾਹਰਲੀਆਂ ਕੰਟਰੀਆਂ ਵਾਸਤੇ।
ਪੰਜਾਬ 'ਚ ਮੈਡਮ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਕਿਵੇਂ ਕੰਮ ਕਰ ਰਹੀ?
ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਉਹਨਾਂ ਨੇ। ਲੇਡੀਜ਼ ਨੂੰ ਵੀ 1000 ਰੁਪਏ ਕਿ ਅੱਜ ਤੱਕ ਨਹੀਂ ਦਿੱਤਾ।
ਠੀਕ ਹੈ।
ਅੱਗੇ ਕਿਆ ਆਏਗੀ? ਅੱਗੇ ਆ ਹੀ ਨਹੀਂ ਸਕਦੀ ਸਰਕਾਰ ਉਹ।
ਆਮ ਜਨਤਾ ਦਾ ਵੀ ਇਹੀ ਕਹਿਣਾ ਵਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੋਈ ਕੰਮ ਨਹੀਂ ਕੀਤਾ ਹੈਗਾ ਤੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਵੀ। ਹਾਂਜੀ, ਨਮਸਕਾਰ ਮੈਮ। ਹਾਂ, ਸਰਦਾਰ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰਦਾਰ ਜੀ। ਸਰਦਾਰ ਜੀ, ਇਲੈਕਸ਼ਨ ਆ ਰਹੇ ਆ, ਕਿਹਦੀ ਸਰਕਾਰ ਬਣੂਗੀ, ਨਰਿੰਦਰ ਭਾਈ Modi ਜਾਂ Rahul Gandhi?
ਦੇਖੋ ਸਰ ਜੀ, ਆਪਾਂ ਤਾਂ ਇੱਕੋ ਗੱਲ ਚਾਹੁੰਦੇ ਹਾਂ ਵੀ ਸਰਕਾਰ ਉਹ ਆਵੇ ਜਿਹੜੀ ਮਤਲਬ ਕਿ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਕਰੇ। ਇਹ ਸਰਕਾਰਾਂ ਜਿਹੜੀਆਂ ਆਉਂਦੀਆਂ ਆਟਾ ਦਾਲ ਸਕੀਮ ਲਈ ਜਾਂਦੀਆਂ, ਮੈਡੀਕਲ ਕੋਈ ਨਹੀਂ, ਐਜੂਕੇਸ਼ਨ ਕੋਈ ਨਹੀਂ। ਅਸੀਂ ਕਹਿੰਦੇ ਉਹਨੂੰ ਵੋਟ ਪਾਓ ਆ ਰਿੰਕੂ ਨਹੀਂ ਹੋਏ, ਇਹ ਦਲ ਬਦਲੂ ਆ, ਇਹਨਾਂ ਦਾ ਕੋਈ ਸਟੈਂਡ ਹੈ ਨਹੀਂਗਾ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਇਹਨਾਂ ਦੀ?
ਕੋਈ ਗੱਲ ਇਹਨਾਂ ਨੇ ਕੋਈ ਕੰਮ ਕੀਤਾ ਨਹੀਂ। ਰੋਡ ਕਿਤੇ ਵੀ ਚਲੋ, ਜਿੱਥੇ ਮਰਜ਼ੀ ਚਲੋ, ਕੋਈ ਰੋਡ ਨਹੀਂ ਬਣਿਆ। ਤੁਸੀਂ ਕਿਤੇ ਕਿਸੇ ਪਾਸੇ ਵੀ ਚਲੋ, ਕੋਈ ਰੋਡ ਨਹੀਂ ਹੈਗਾ। ਕੋਈ ਕੰਮ ਨਹੀਂ ਇਹਨਾਂ ਨੇ ਕੀਤਾ ਜੀ।
ਆਮ ਆਦਮੀ ਨੇ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ ਪੰਜਾਬ 'ਚ, ਆ ਲੱਗ ਰਿਹਾ ਤੁਹਾਨੂੰ ਬਦਲਾਵ
ਬਦਲਾਵ ਆਇਆ ਜੀ ਮਹਾਰਾਜ, ਬਹੁਤ ਬਦਲਾਵ ਆਇਆ। ਆ ਦੇਖ ਲਓ, ਸਾਡਾ ਮੈਂ ਰਿੰਕੂ ਮਿੰਟ ਬਾਅਦ ਬਦਲ ਰਿਹਾ ਇਹ ਬਦਲਾਅ ਹੀ ਹੈ ਉਹ।
ਜੀ ਕਾਂਗਰਸ ਛੱਡ ਕੇ ਆਮ ਆਦਮੀ ਆਮ ਆਦਮੀ ਛੱਡ ਕੇ ਬੀਜੇਪੀ ਦੇ ਵਿੱਚ।
ਹਾਂਜੀ, ਇਹ ਬਦਲਾਅ ਹੀ ਹੈ ਜੀ।
ਕੀ ਇੱਕ ਜਨਤਾ ਨੂੰ ਭਰੋਸਾ ਹੁੰਦਾ ਵਾ ਕਿ ਅਸੀਂ ਬ- ਇੱਕ ਬਦਲਾਵ ਚਾਹੁੰਦੇ ਆ, ਪਰ ਜਦੋਂ ਇਹ ਵਿਸ਼ਵਾਸਘਾਤ ਕਰਦੇ ਆ ਕਿ ਪਾਰਟੀ ਛੱਡ ਦਿੰਦੇ, ਕਿਵੇਂ ਦੇਖਦੇ ਹੋ ਉਸ ਪਾਰਟੀ ਬਾਰੇ ਗਲਤ ਬੋਲਣ ਲੱਗ ਪੈਂਦੇ?
ਸਾਜੀ, ਹੁਣ ਆਪਾਂ ਕਹਿੰਦੇ ਵੀ ਇਹਨਾਂ ਨੂੰ ਦੇ ਲਿਆ, ਇਹਨਾਂ ਨੂੰ ਦੇ ਲਿਆ, ਇਹਨੂੰ ਕੋਈ ਤੀਸਰੀ ਪਾਰਟੀ ਬਣਾਓ। ਬੀਜੇਪੀ ਵੀ ਦੇ ਲਈ ਆ, ਆਮ ਆਦਮੀ ਪਾਰਟੀ ਦੇਖ ਲਈ ਆ, ਅਕਾਲੀ ਦਲ ਵੀ ਦੇਖ ਲਿਆ।
ਜੀ
ਆਪਾਂ ਕਹਿੰਦੇ ਵੀ ਹੁਣ ਤੀਸਰੀ ਪਾਰਟੀ ਕੋਈ ਹੋਰ ਦੇਖੋ, ਪਾਰਟੀ ਕੋਈ ਬਹੁਜਨ ਸਮਾਜ ਪਾਰਟੀ ਦੀ ਵੋਟ ਪਾ ਇੱਕ ਵਾਰੀ ਪਾ ਕੇ ਦੇਖ ਲਓ ਸ਼ਾਇਦ ਉਹ ਪਾਰਟੀ ਕਦੀ ਆਈ ਨਹੀਂ ਜੀ, ਉਹਨੂੰ ਇੱਕ ਵਾਰੀ ਵੋਟ ਪਾ ਕੇ ਦੇਖ ਲਓ।
ਜੀ
ਬਹੁਜਨ ਸਮਾਜ ਪਾਰਟੀ ਨੂੰ ਇੱਕ ਵਾਰੀ ਵੋਟ ਪਾ ਕੇ ਉਹਨੂੰ ਕਮਲ ਲਿਆ ਕੇ ਦੇਖੋ ਕੀ ਕਰਦੇ ਕੀ ਨਹੀਂ ਕਰਦੇ ਉਹ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਇੱਕ ਪ- ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ।
ਉਹਨਾਂ ਨੂੰ ਦੇਣਾ ਚਾਹੀਦਾ ਬਹੁਜਨ ਸਮਾਜ ਪਾਰਟੀ ਨੂੰ। ਆਪਣੀ ਇਹੋ ਹੀ ਹੈ ਜੀ।
ਹੋਰ ਭਾਈ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਕਿਸ ਨੂੰ ਅਹ, ਵੋਟ ਪਾਉਣਾ ਚਾਹੁੰਦੇ ਆ ਕਿ ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਭਾਈ, ਇਲੈਕਸ਼ਨ ਆ ਰਹੇ ਆ, ਕਿਸ ਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ Modi ਜਾਂ Rahul Gandhi?
ਭਾਈ ਸਾਡੇ ਹਿਸਾਬ ਨਾਲ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਪੰਜਾਬ ਸਰਕਾਰ ਕਿਵੇਂ ਦੇਖਦੇ ਹੋ?
ਭਾਜੀ ਨੇ ਬਹੁਤ ਕੁਝ ਕੀਤਾ, ਦਿੱਲੀ 'ਚ ਤਾਂ ਕੀਤਾ ਹੀ ਹੈ। ਹਾਂਜੀ, ਬਾਕੀ ਸਭ ਨੂੰ ਪਤਾ ਹੀ ਹੈ।
ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਔਰਤਾਂ ਲਈ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਉਹ ਅ, ਕਿ- ਕਿਵੇਂ ਦੇਖਦੇ ਹੋ?
ਭਾਈ, ਬਾਕੀ ਐਜੂਕੇਸ਼ਨ ਦੇਖੋ ਨਾ, ਆਪਣੇ ਅੱਜ ਕੱਲ੍ਹ ਦੇ ਬੱਚੇ ਐਜੂਕੇਸ਼ਨ ਪਿੱਛੇ ਰਹਿ ਰਹੇ, ਕਾਫੀ ਕੁਝ ਰਹਿ ਰਹੇ ਆ। ਉੱਥੇ ਐਜੂਕੇਸ਼ਨ ਸਭ ਤੋਂ ਸਕਸੈਸਫੁਲ ਆ। ਆਪਣੇ ਬਾਕੀ ਸਭ ਸਭ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਹੀ ਹੈ ਜੀ।
ਦਿੱਲੀ ਦੇ ਵਿੱਚ ਅਰਵਿੰਦ kejriwal ਜੇਲ੍ਹ ਦੇ ਵਿੱਚ ਬੈਠੇ ਹੋਏ ਨੇ, ਪਹਿਲਾਂ ਅ, ਕਹਿੰਦੇ ਸੀਗੇ ਅਸੀਂ ਭ੍ਰਸ਼ਟਾਚਾਰ ਖਤਮ ਕਰਾਂਗੇ, ਇਹ ਕਿਵੇਂ ਦੇਖਦੇ ਹੋ?
ਭਾਜੀ, ਹੌਲੀ ਹੌਲੀ ਹੁੰਦਾ ਨਾ, ਇੱਕਦਮ ਨਹੀਂ ਹੁੰਦਾ। 70 ਸਾਲ ਹੋ ਗਏ ਆਪਾਂ ਨੂੰ ਦੇਖਦੇ ਹੋਏ, ਥੋੜਾ ਚੇਂਜਸ ਤਾਂ ਆਏ ਆ, ਪਹਿਲੋਂ ਨਹੀਂ ਆਏ ਨਾ। ਆਪਣੇ ਪੈਟਰੋਲ ਕਿੱਥੇ ਚਲਾ ਗਿਆ, ਗੈਸ ਕਿੱਥੇ ਚਲੀ ਗਈ, ਕਾਫੀ ਝੂਠੇ ਵਾਅਦੇ ਕੀਤੇ ਗਏ ਸਾਰਿਆਂ ਨੇ। ਬਾਕੀ ਤੁਹਾਡੇ ਸਾਹਮਣੇ ਓਕੇ ਬਾਈ, ਇੰਨੇ ਕਿ ਆਪਾਂ ਨੂੰ ਪਤਾ ਨਹੀਂ, ਬਾਕੀ ਇੰਨੇ ਕਹੀ ਨਹੀਂ ਕਰ ਸਕਦੇ।
ਆਮ ਜਨਤਾ ਦਾ ਵੀ ਇਹੀ ਕਹਿਣਾ ਕਿ ਆਮ ਆਦਮੀ ਦੀ ਪਾਰਟੀ ਜਿਹੜੀ ਸਰਕਾਰ ਆ ਉਹ ਆਣੀ ਚਾਹੀਦੀ ਆ। ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਮੈਮ ਨਮਸਕਾਰ। ਮੈਮ ਦੇ ਨਾਲ ਗੱਲ ਅ, ਆਂਟੀ ਦੇ ਨਾਲ ਗੱਲਬਾਤ ਕਰਦੇ ਆ। ਨਮਸਕਾਰ ਮਾਤਾ ਜੀ, ਕਿਹਦੀ ਸਰਕਾਰ ਬਣੂਗੀ ਇਸ ਵਾਰ, ਨਰਿੰਦਰ ਭਾਈ Modi ਜਾਂ Rahul Gandhi?
ਪਤਾ ਨਹੀਂ ਸਾਨੂੰ ਤਾਂ ਆਮ ਆਦਮੀ।
ਜਾਂ ਆਮ ਆਦਮੀ ਪਾਰਟੀ? ਆ ਮੈਮ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮੈਡਮ ਜੀ। ਮੈਮ, ਕਿਹਦੀ ਸਰਕਾਰ ਬਣੇਗੀ ਇਸ ਵਾਰ?
ਪਤਾ ਨਹੀਂ, ਸਾਨੂੰ ਤਾਂ ਸਰਕਾਰ ਨੇ ਕੁਛ ਦਿੱਤਾ ਹੀ ਨਹੀਂ ਅਸੀਂ ਤਾਂ ਫੇਰ ਵੀ ਦੇ
ਨਹੀਂ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਏ ਦਿੰਦਾ, ਆ ਗਿਆ?
ਸਾਨੂੰ ਤਾਂ ਕਿਸੇ ਨੇ ਵੀ ਨਹੀਂ ਦਿੱਤਾ।
ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ। ਗੱਲਬਾਤ ਕਰਦੇ ਆ ਭਾਈ ਦੇ ਨਾਲ। ਕੀ ਹਾਲ ਚਾਲ ਭਾਈ?
ਬਹੁਤ ਵਧੀਆ ਭਾਜੀ ਮੇਰਾ ਸੋਨੂ ਪਾਂਡੇ ਨਾਮ ਹੈ ਜੀ।
ਕੀ ਨਾਮ ਭਾਈ ਆਪਣਾ? ਭਾਈ, ਇਲੈਕਸ਼ਨ ਆ ਰਿਹਾ ਦੁਬਾਰਾ, ਨਰਿੰਦਰ ਭਾਈ Modi ਜਾਂ Rahul Gandhi?
ਦੇਖੋ ਜੀ, Rahul Gandhi Modi Rahul Gandhi ਜੀ ਨੂੰ ਆਪਾਂ ਕਿੱਥੇ ਦੇਖਦੇ ਵੀ ਨਹੀਂ ਪਏ ਇਸ ਟਾਈਮ। ਇਸ ਟਾਈਮ narindermodi ਜੀ ਦਾ ਪੰਜਾਬ ਸਰਕਾਰ ਦਾ ਬਣਾਉਣਾ ਬਹੁਤ ਜ਼ਰੂਰੀ ਹੈ, ਬੀਜੇਪੀ ਸਰਕਾਰ ਦਾ, ਕਿਉਂਕਿ ਕਾਂਗਰਸ ਨੂੰ ਵੀ ਆਪਾਂ ਵਰਤ ਚੁੱਕੇ ਆ। ਆਮ ਆਦਮੀ ਪਾਰਟੀ ਫਿਲਹਾਲ ਕੰਮ ਠੀਕ ਕਰਦੀ ਪਈ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਲੁੱਟਾਂ ਖੋਹਾਂ ਜ਼ਿਆਦਾ ਹੋਣ ਲੱਗ ਪਈ ਹੈ। ਠੀਕ ਹੈ ਜੀ, ਬਿਜਲੀ ਦੇ ਬਿੱਲ ਤਾਂ ਚਲੋ ਸਾਨੂੰ ਮਿਲ ਗਏ ਫ੍ਰੀ, ਪਰ ਫ੍ਰੀ ਹਰ ਚੀਜ਼ ਦੇ ਕੇ ਸਾਡਾ ਉਹ ਪੂਰੇ ਕਿੱਥੋਂ ਕਰਦੇ ਵੇ ਪੈਸੇ? ਜਿੰਨੇ ਵੀ ਸਾਨੂੰ ਫ੍ਰੀ ਸਹੂਲਤਾਂ ਮਿਲਦੀਆਂ ਪਈਆਂ, ਉਹ ਪੈਸਾ ਸਰਕਾਰ ਕੋ ਕਿੱਥੋਂ ਆਂਦਾ ਪਿਆ? ਤੇ ਕੁਝ ਚੀਜ਼ਾਂ ਦੇ ਸਵਾਲ ਹੈਗੇ ਜਿਹੜਾ ਆਮ ਬੰਦਾ ਉਹਨਾਂ ਨੂੰ ਨਹੀਂ ਪੁੱਛ ਸਕਦਾ। ਮੇਰੇ ਹਿਸਾਬ ਨਾਲ ਸਾਨੂੰ ਬੀਜੇਪੀ ਸਰਕਾਰ ਚਾਹੀਦੀ ਇੱਥੇ ਇਸ ਵਾਰੀ।
ਪੰਜਾਬ 'ਚ ਆਮ ਆਦਮੀ ਦੀ ਸਰਕਾਰ ਆ, ਕਿਵੇਂ ਦੇਖਦੇ ਹੋ?
ਠੀਕ ਹੈ, ਮਿਡਲ ਕਲਾਸ ਬੰਦੇ ਨੂੰ ਤੇ ਲੋਅਰ ਕਲਾਸ ਬੰਦੇ ਨੂੰ ਫੈਸਿਲਿਟੀਆਂ ਸਾਰੀਆਂ ਮਿਲਦੀਆਂ ਪਈਆਂ, ਮੈਡੀਕਲ ਮਿਲਦਾ ਪਿਆ ਵਾ, ਰਾਸ਼ਨ ਵੀ ਮਿਲਦਾ ਵਾ, ਉਤੋਂ ਬਿਜਲੀ ਦੇ ਬਿੱਲ ਵੀ ਫ੍ਰੀ ਹੋਏ ਵੇ। ਲੇਕਿਨ ਉਹ ਇੱਕ ਉਹ ਲੋਅਰ ਕਲਾਸ, ਚਲੋ ਇੱਕ ਮੈਂ ਪੁਰਾਣੀ ਫਿਲਮ ਦੇਖੀ ਸੀ, ਲਵਾਰਿਸ ਫਿਲਮ ਦੇਖੀ ਸੀ, ਉਹ 'ਚ ਅਮਿਤਾਭ ਬੱਚਨ ਨੇ ਕਿਹਾ ਸੀਗਾ, मैं तो आज तक यही जानता हूँ, वो दिन में धर्मात्मा होता, रात को लूट लूट करता था, दिन में गरीबों को बांट देता था, और मुझे समझ में नहीं आया आज तक कि वो राजा है कि चोर है। ਅਮੀਰਾਂ ਕੋ ਲੈ ਕੇ ਗਰੀਬਾਂ ਨੂੰ ਦੇਈ ਜਾਣਾ ਜਾਂ ਸਾਡੇ ਟੈਕਸਾਂ ਦੇ ਪੈਸੇ ਗਰੀਬਾਂ ਨੂੰ ਫ੍ਰੀ ਵੰਡੀ ਜਾਣਾ, ਉਹ ਕੋਈ ਸਹੀ ਨਹੀਂ ਹੈਗਾ, ਮੇਰੀ ਨਜ਼ਰ 'ਚ ਸਹੀ ਨਹੀਂ ਹੈਗਾ।
ਦੁਕਾਨਦਾਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ, ਕਿਹਦੀ ਸਰਕਾਰ ਬਣੂਗੀ, rahul gandhi ਜਾਂ ਨਰਿੰਦਰ ਭਾਈ Modi ਕਿਉਂ?
Modi ਮੋ- Modi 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 Modi. Modi, ਬਸ Modi ਹੈ।
ਆਮ ਆਦਮੀ ਸਰਕਾਰ ਆ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ ਕੰਮ ਕਰ?
ਵਧੀਆ ਕੰਮ ਉਹਦਾ। ਉਹ ਸਰਕਾਰ ਬਣਾ ਨਹੀਂ ਸਕਦੀ ਸੈਂਟਰ 'ਚ, 22 ਸੀਟਾਂ ਤੇ ਲੜਦੀ ਵੀ, ਉਹਨੇ ਕੀ ਬਣਾ ਲੈਣਾ ਸਰਕਾਰ? ਠੀਕ ਹੈ ਜੀ, ਸਰਕਾਰ ਤਾਂ ਫਿਰ Modi ਦੀ ਬਣਾਉਣੀ ਹੈ। Rahul gandhi ਵਿਚਾਰਾ ਉੱਦਾਂ ਦਾ ਹੀ ਹੈ, ਮੇਰੇ ਵਰਗਾ ਹੀ ਹੈ।